ਹਾਂਜੀ, ਹੋਟਲ ਦੇ ਵਿੱਚ ਵੀਡੀਓਜ਼ ਹੈਗੀਆਂ ਆ। ਹੋਟਲ ਮੈਂ ਨਾਲ ਫਿਜ਼ੀਕਲ ਰਿਲੇਸ਼ਨ ਬਣਾਇਆ, ਮੈਂ ਪ੍ਰੈਗਨੈਂਸੀ ਸਫਰ ਕੀਤੀ ਆ। ਮੁੰਡਾ ਹੁਣ ਬੈਕ ਸਟੈਪ ਕਰ ਰਿਹਾ ਕਿ ਮੈਂ ਵਿਆਹ ਨਹੀਂ ਕਰਨਾ। ਵਿਆਹ ਦਾ ਝਾਂਸਾ ਦੇ ਕੇ ਮੈਨੂੰ ਮੁੰਡੇ ਨੇ ਯੂਜ਼ ਕੀਤਾ। ਮੇਰਾ 8 ਜਨਵਰੀ ਦਾ ਵਿਆਹ ਆ। ਮੈਂ ਚਾਹੁੰਦੀ ਆ ਕਿ ਇਸ ਜਿਹੜੀ ਮੇਰੀ ਡੇਟ ਫਿਕਸ ਆ, ਮੇਰੀ ਇਹੀ ਡੇਟ ਤੇ ਵਿਆਹ ਹੋਣਾ ਚਾਹੀਦਾ। ਮੈਂ ਇਸ ਚੀਜ਼ ਤੇ ਇਨਸਾਫ ਮੰਗਦੀ ਹਾਂ।
12 ਜੂਨ ਨੂੰ ਅਜਮਿੰਦਰ ਸਿੰਘ ਸੰਧੂ ਨਾਮ ਦੇ ਇਸ ਮੁੰਡੇ ਦੇ ਨਾਲ ਇੱਕ ਕੁੜੀ ਦੀ ਐਂਗੇਜਮੈਂਟ ਹੁੰਦੀ ਹੈ। ਐਂਗੇਜਮੈਂਟ ਵਾਲੇ ਦਿਨ ਦੋਵੇਂ ਪਰਿਵਾਰ ਬੇਹੱਦ ਹੀ ਖੁਸ਼ ਨਜ਼ਰ ਆ ਰਹੇ ਨੇ। ਤਸਵੀਰਾਂ ਖਿੱਚੀਆਂ ਗਈਆਂ। ਇਸ ਐਂਗੇਜਮੈਂਟ ਦੇ ਉੱਪਰ ਹੀ ਕਈ ਪੈਸੇ ਖਰਚ ਕਰ ਦਿੱਤੇ ਗਏ ਤੇ ਨਾਲ ਹੀ ਹੁਣ ਵਿਆਹ ਦੀਆਂ ਤਿਆਰੀਆਂ ਵੀ ਮੁਕੰਮਲ ਹੋ ਗਈਆਂ ਸੀ। 8 ਜਨਵਰੀ ਨੂੰ ਵਿਆਹ ਦੀ ਤਰੀਕ ਰੱਖੀ ਗਈ। ਕੁੜੀ ਦੇ ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਅਸੀਂ ਵਿਆਹ ਦੇ ਕਾਰਡ ਤੱਕ ਵੰਡ ਚੁੱਕੇ ਹਾਂ, ਪੈਲਸ ਬੁੱਕ ਹੋ ਚੁੱਕੇ ਨੇ, ਸਾਰਾ ਖਰਚਾ ਉਹ ਇਸ ਵਿਆਹ ਤੇ ਕਰ ਚੁੱਕੇ ਨੇ, ਜਿਸ ਦੀ ਕੀਮਤ ਲੱਖਾਂ ਦੇ ਵਿੱਚ ਹੈ। ਇੰਨੇ ਪੈਸੇ ਲਗਾਉਣ ਤੋਂ ਬਾਅਦ ਹੁਣ ਜਦੋਂ ਵਿਆਹ ਨੂੰ ਮਹਿਜ਼ 4 ਦਿਨ ਹੀ ਰਹਿ ਗਏ ਨੇ ਤਾਂ ਅੰਮ੍ਰਿਤਸਰ ਦਾ ਰਹਿਣ ਵਾਲਾ ਇਹ ਮੁੰਡਾ ਵਿਆਹ ਤੋਂ ਇਨਕਾਰ ਕਰ ਰਿਹਾ ਹੈ। ਕੁੜੀ ਦੇ ਇਲਜ਼ਾਮ ਨੇ ਮੁੰਡੇ ਵਾਲਿਆਂ ਤੇ ਕਿ ਵਿਆਹ ਤੋਂ ਪਹਿਲਾਂ ਉਸ ਦੇ ਪਰਿਵਾਰਕ ਮੈਂਬਰਾਂ ਦੇ ਵੱਲੋਂ ਹੀ ਮੁੰਡੇ ਨੂੰ ਘਰ ਤੋਂ ਭਜਾ ਦਿੱਤਾ ਗਿਆ ਅਤੇ ਹੁਣ ਉਹ ਆਖ ਰਹੇ ਨੇ ਕਿ ਮੁੰਡਾ ਲਾਪਤਾ ਹੈ। ਕੁੜੀ ਦਾ ਕਹਿਣਾ ਹੈ ਕਿ ਮੈਂ ਪੂਰੇ ਪਰਿਵਾਰ ਤੇ ਪਰਚਾ ਦਰਜ ਕਰਵਾਵਾਂਗੀ, ਮੇਰੀ ਜ਼ਿੰਦਗੀ ਦੇ ਨਾਲ ਖਿਲਵਾੜ ਕੀਤਾ ਗਿਆ, ਨਹੀਂ ਤਾਂ ਮੇਰੇ ਨਾਲ ਅਜਮਿੰਦਰ ਸਿੰਘ ਸੰਧੂ ਨਾਮ ਦਾ ਹੀ ਮੁੰਡਾ 8 ਜਨਵਰੀ ਨੂੰ ਵਿਆਹ ਕਰਵਾ ਲਵੇ। ਇਸ ਮੌਕੇ ਤੇ ਕੁੜੀ ਦਾ ਭਰਾ ਵੀ ਕੈਮਰੇ ਦੇ ਸਾਹਮਣੇ ਆਇਆ, ਜਿਸ ਦੇ ਵੱਲੋਂ ਦੱਸਿਆ ਗਿਆ ਕਿ ਮੇਰੇ ਪਿਤਾ ਮਰੀਜ਼ ਨੇ, ਐਡਾ ਵੱਡਾ ਸਦਮਾ ਉਹ ਨਹੀਂ ਸਹਿ ਪਾਣਗੇ, ਸਾਡੇ ਪੂਰੇ ਪਰਿਵਾਰ ਦੀ ਬਦਨਾਮੀ ਹੋ ਰਹੀ ਹੈ ਕਿ ਕਿਸ ਤਰ੍ਹਾਂ ਦੇ ਨਾਲ ਮੁੰਡਾ ਐਂਗੇਜਮੈਂਟ ਕਰਵਾ ਲੈਂਦਾ ਜੂਨ ਮਹੀਨੇ ਦੇ ਵਿੱਚ ਅਤੇ ਬਾਅਦ ਦੇ ਵਿੱਚ ਉਸ ਦੀ ਭੈਣ ਨੂੰ ਮਿਲਦਾ ਰਿਹਾ ਅਤੇ ਇਸ ਮਿਲਣ ਦੇ ਦੌਰਾਨ ਹੀ ਕੁੜੀ ਦਾ ਕਹਿਣਾ ਹੈ ਕਿ ਉਹ ਪ੍ਰੈਗਨੈਂਟ ਤੱਕ ਹੋ ਗਈ ਸੀ। ਕੁੜੀ ਇਹ ਵੀ ਦੱਸ ਰਹੀ ਹੈ ਕਿ ਉਸ ਦੇ ਕੋਲ ਸਾਰੀਆਂ ਰਿਕਾਰਡਿੰਗਸ ਪਈਆਂ ਨੇ, ਜਿਸ ਦੇ ਵਿੱਚ ਪ੍ਰੈਗਨੈਂਸੀ ਅਤੇ ਪ੍ਰੈਗਨੈਂਸੀ ਕਿੱਟ ਤੱਕ ਦੀ ਗੱਲ ਕੀਤੀ ਜਾ ਰਹੀ ਹੈ। ਮੁੰਡੇ ਦੇ ਵੱਲੋਂ ਸਭ ਕੁਝ ਕਰਨ ਤੋਂ ਬਾਅਦ ਉਸ ਨੂੰ ਵਰਤਿਆ ਗਿਆ। ਕੁੜੀ ਦੇ ਇਹ ਲਫ਼ਜ਼ ਸੀਗੇ। ਉਸਨੇ ਕਿਹਾ ਕਿ ਮੈਨੂੰ ਯੂਜ਼ ਕੀਤਾ ਗਿਆ ਤੇ ਹੁਣ ਵਰਤਣ ਤੋਂ ਬਾਅਦ ਮੈਨੂੰ ਇਸ ਤਰੀਕੇ ਦੇ ਨਾਲ ਮੁੰਡੇ ਦੇ ਵੱਲੋਂ ਛੱਡਿਆ ਜਾ ਰਿਹਾ ਹੈ, ਕਿਉਂਕਿ ਉਸ ਦੀਆਂ ਸਾਰੀਆਂ ਲੋੜਾਂ ਪੂਰੀਆਂ ਹੋ ਗਈਆਂ। ਮੁੰਡੇ ਦੀ ਵਿਦੇਸ਼ ਦੀ ਫਾਈਲ ਲੱਗੀ ਹੋਈ ਹੈ, ਅਮਰੀਕਾ ਉਸਨੇ ਚਲੇ ਜਾਣਾ। ਪਰ ਹੁਣ ਜਿਹੜੇ ਹਾਲਾਤ ਬਣੇ ਹੋਏ ਨੇ ਇਸ ਮੁੰਡੇ ਦੇ, ਕਿਉਂਕਿ ਪਹਿਲਾਂ ਉਸਨੇ ਦਸੰਬਰ ਤੱਕ ਦਾ ਸਮਾਂ ਮੰਗਿਆ ਸੀ ਕਿ ਮੈਨੂੰ ਆਪਣੇ ਪੈਰਾਂ ਤੱਕ ਖੜੇ ਹੋ ਲੈਣ ਦਵੋ, ਉਸ ਮਗਰੋਂ ਆਪਾਂ ਵਿਆਹ ਕਰਾਂਗੇ। ਹੁਣ ਜਦੋਂ ਵਿਆਹ ਦੀ ਤਰੀਕ ਮਿੱਥ ਦਿੱਤੀ ਗਈ ਕਿ 8 ਜਨਵਰੀ ਨੂੰ ਕੁੜੀ ਅਤੇ ਮੁੰਡੇ ਦਾ ਵਿਆਹ ਹੋਣਾ, ਤਾਂ ਵਿਆਹ ਤੋਂ ਪਹਿਲਾਂ ਹੀ ਮੁੰਡੇ ਵਾਲੇ ਇਸ ਤੋਂ ਇਨਕਾਰ ਕਰ ਰਹੇ ਨੇ। ਜਦੋਂ ਇਹ ਸਾਰਾ ਮਾਮਲਾ ਕਿਸੇ ਤੀਜੀ ਧਿਰ ਦੇ ਸਾਹਮਣੇ ਰੱਖਿਆ ਜਾਂਦਾ ਹੈ ਤਾਂ ਉੱਥੇ ਵੀ ਦੋਹਾਂ ਪਰਿਵਾਰਾਂ ਦੇ ਨਾਲ ਗੱਲਬਾਤ ਕੀਤੀ ਜਾਂਦੀ ਹੈ, ਜਿਸ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਕਹਿਣਾ ਹੁੰਦਾ ਹੈ ਕਿ ਕੁੜੀ ਦਾ ਕਰੈਕਟਰ ਠੀਕ ਨਹੀਂ, ਇਹ ਇਲਜ਼ਾਮ ਉਹ ਕੁੜੀ ਤੇ ਲਗਾ ਰਹੇ ਨੇ। ਪਰ ਦੂਸਰੇ ਪਾਸੇ ਕੁੜੀ ਵਾਲਿਆਂ ਦਾ ਇਹ ਕਹਿਣਾ ਹੈ ਕਿ ਸਾਡੇ ਤੋਂ ਮੰਗ ਕੀਤੀ ਜਾ ਰਹੀ ਹੈ ਤੇ ਅਸੀਂ ਜਦੋਂ ਮੰਗਾਂ ਪੂਰੀਆਂ ਨਹੀਂ ਕਰ ਰਹੇ ਤਾਂ ਐਨ ਮੌਕੇ ਤੇ ਮਹਿਜ਼ 4 ਦਿਨ ਪਹਿਲਾਂ ਸਾਨੂੰ ਵਿਆਹ ਤੋਂ ਇਨਕਾਰ ਕੀਤਾ ਜਾ ਰਿਹਾ ਹੈ।
ਇਹ ਵਿਆਹ ਜਿਸ ਦੇ ਵਿੱਚ ਕੁੜੀ ਦੇ ਸਾਰੇ ਜਜ਼ਬਾਤ ਜੁੜੇ ਹੋਏ ਸੀ, ਉਸ ਦੀ ਪੂਰੀ ਜ਼ਿੰਦਗੀ ਦਾਅ ਤੇ ਲੱਗੀ ਹੋਈ ਸੀ। ਐਂਗੇਜਮੈਂਟ ਹੋਣ ਤੋਂ ਬਾਅਦ ਉਹ ਮੁੰਡੇ ਨੂੰ ਮਿਲਦੀ ਰਹੀ ਅਤੇ ਹਾਲਾਤ ਇਹ ਬਣ ਗਏ ਸੀ ਕਿ ਉਹ ਹਰ ਹਾਲ ਦੇ ਵਿੱਚ ਇਸੇ ਮੁੰਡੇ ਦੇ ਨਾਲ ਹੁਣ ਵਿਆਹ ਕਰਵਾਉਣਾ ਚਾਹੁੰਦੀ ਹੈ, ਪਰ ਉਹ ਮੁੰਡਾ ਇਸ ਵਿਆਹ ਤੋਂ ਇਨਕਾਰ ਕਰ ਰਿਹਾ ਹੈ। ਇਹ ਸੋਚਣ ਵਾਲੀ ਗੱਲ ਹੈ ਕਿ ਜਦੋਂ ਵਿਆਹ ਤੋਂ ਪਹਿਲਾਂ ਹੀ ਕੋਈ ਇੱਕ ਜਣਾ ਇਨਕਾਰ ਕਰ ਰਿਹਾ ਹੋਵੇ, ਮੁੰਡਾ ਤੇ ਕੁੜੀ ਦਾ ਰਿਸ਼ਤਾ ਭਾਵੇਂ ਜੁੜਿਆ ਹੈ, ਐਂਗੇਜਮੈਂਟ ਭਾਵੇਂ ਹੋਈ ਹੈ, ਪਰ ਜਦੋਂ ਇੱਕ ਜਣਾ ਵਿਆਹ ਤੋਂ ਇਨਕਾਰ ਕਰੇ, ਭਾਵੇਂ ਮੁੰਡੇ ਵਾਲੇ ਨੇ ਜਾਂ ਫਿਰ ਕੁੜੀ ਵਾਲੇ ਨੇ, ਵਿਆਹ ਦੇ ਮਗਰੋਂ ਕੀ ਗਰੰਟੀ ਹੈ ਕਿ ਇਹ ਵਿਆਹ ਲੰਮਾ ਚੱਲੇਗਾ? ਕੀ ਇਸ ਤੇ ਅਸੀਂ ਵਿਸ਼ਵਾਸ ਕਰ ਪਾਵਾਂਗੇ ਕਿ ਜ਼ਬਰਦਸਤੀ ਦੇ ਨਾਲ ਵਿਆਹ ਜੇ ਕਰਵਾ ਲਿਆ ਵੀ ਜਾਵੇ ਤਾਂ ਉਸ ਤੋਂ ਬਾਅਦ ਇਹ ਲੰਮੇ ਸਮੇਂ ਤੱਕ ਇਕੱਠੇ ਰਹਿ ਪਾਣਗੇ? ਪਹਿਲਾਂ ਹੀ ਜਦੋਂ ਮਨਮੁਟਾਵ ਹੋਵੇ ਦਿਲਾਂ ਦੇ ਵਿੱਚ, ਪਹਿਲਾਂ ਹੀ ਰਿਸ਼ਤੇ ਦੇ ਵਿੱਚ ਗੱਠ ਪੈ ਜਾਵੇ, ਤਾਂ ਉਸ ਰਿਸ਼ਤੇ ਨੂੰ ਨਿਭਾਉਣਾ ਥੋੜਾ ਮੁਸ਼ਕਿਲ ਹੋ ਜਾਂਦਾ ਆਮ ਰਿਸ਼ਤਿਆਂ ਦੇ ਨਾਲੋਂ। ਇਹੋ ਜਿਹੇ ਮਾਮਲੇ ਜਿੱਥੇ ਕੁਝ ਸ਼ਰਤਾਂ ਦੇ ਨਾਲ ਜਾਂ ਫਿਰ ਕਿਸੇ ਮਜਬੂਰੀ ਦੇ ਵੱਸ ਹੋ ਕੇ ਵਿਆਹ ਕੀਤਾ ਜਾਣਾ, ਉਹ ਵਿਆਹ ਬਹੁਤ ਘੱਟ ਹੀ ਸਿਰੇ ਚੜ੍ਹਦੇ ਨੇ। ਪਰ ਹੁਣ ਇਹ ਮਸਲਾ ਜਦੋਂ ਸਾਹਮਣੇ ਆਇਆ ਤਾਂ ਇੱਕ ਕੁੜੀ ਦਾ ਪਰਿਵਾਰ ਹੈ ਜੋ ਕਿ ਇਸ ਸਮੇਂ ਆਪਣੇ ਆਪ ਨੂੰ ਬੇਬਸ ਅਤੇ ਲਾਚਾਰ ਦੱਸ ਰਿਹਾ ਹੈ ਕਿ ਅਸੀਂ ਵਿਆਹ ਦੇ ਕਾਰਡ ਵੰਡ ਚੁੱਕੇ ਹਾਂ, ਪੈਲਸ ਅਸੀਂ ਬੁੱਕ ਕਰ ਚੁੱਕੇ ਹਾਂ, ਸਾਰੇ ਰਿਸ਼ਤੇਦਾਰ ਵਿਆਹ ਦੇ ਦਿਨ ਤੇ ਉਹਨਾਂ ਦੇ ਘਰ ਆਉਣ ਦੇ ਲਈ ਉਤਾਵਲੇ ਨੇ ਕਿ 4 ਦਿਨ ਦਾ ਸਮਾਂ ਰਹਿ ਗਿਆ। ਕੁਝ ਰਿਸ਼ਤੇਦਾਰ, ਨੇੜਲੇ ਰਿਸ਼ਤੇਦਾਰ ਤਾਂ ਘਰ ਦੇ ਵਿੱਚ ਪਹੁੰਚ ਵੀ ਗਏ ਹੋਣੇ ਨੇ ਤੇ ਇੱਧਰ ਮੁੰਡੇ ਵਾਲਿਆਂ ਦੇ ਵੱਲੋਂ ਮੁੰਡੇ ਨੂੰ ਘਰ ਤੋਂ ਭਜਾਉਣ ਦੇ ਇਲਜ਼ਾਮ ਇਸੇ ਲਾੜੀ ਦੇ ਵੱਲੋਂ ਲਗਾਏ ਗਏ ਨੇ, ਜਿਸ ਨੇ ਇਸ ਘਰ ਦੇ ਵਿੱਚ ਨੂੰਹ ਬਣ ਕੇ ਜਾਣਾ ਸੀ। ਕੁੜੀ ਨੇ ਇੱਕ ਆਖਰੀ ਵਾਰ ਅਪੀਲ ਕੀਤੀ ਹੈ। ਉਸਨੇ ਕਿਹਾ ਕਿ ਮੇਰੇ ਕੋਲ ਹਰੇਕ ਗੱਲ ਦਾ ਸਾਰਾ ਸਬੂਤ ਪਿਆ ਹੈ, ਮੈਂ ਉਹ ਸਭ ਕੁਝ ਲੋਕਾਂ ਦੇ ਸਾਹਮਣੇ ਰੱਖ ਦਵਾਂਗੀ, ਉਹ ਸਾਰੀਆਂ ਰਿਕਾਰਡਿੰਗਸ ਮੇਰੇ ਕੋਲ ਪਈਆਂ ਨੇ। ਅਤੇ ਉਸ ਤੋਂ ਪਹਿਲਾਂ ਜੇਕਰ ਮੁੰਡਾ ਵਿਆਹ ਕਰਵਾ ਲੈਂਦਾ ਹੈ, 8 ਜਨਵਰੀ ਦਾ ਦਿਨ ਤੈਅ ਕੀਤਾ ਹੋਇਆ, ਜੇਕਰ ਮੁੰਡਾ ਤੇ ਉਸਦੇ ਪਰਿਵਾਰਕ ਮੈਂਬਰ ਮੰਨ ਜਾਂਦੇ ਨੇ ਵਿਆਹ ਦੇ ਲਈ ਤਾਂ ਉਹ ਕੁਝ ਨਹੀਂ ਕਰੇਗੀ ਅਤੇ ਨਹੀਂ ਤਾਂ ਉਹ ਪੂਰੇ ਪਰਿਵਾਰ ਤੇ ਧੋਖਾਧੜੀ ਦਾ ਪਰਚਾ ਦਰਜ ਕਰਨ ਦੀ ਗੱਲ ਆਖ ਰਹੀ ਹੈ। ਅੰਮ੍ਰਿਤਸਰ ਥਾਣੇ ਦੇ ਬਾਹਰ ਪਹੁੰਚਿਆ ਹੋਇਆ ਇਹ ਪਰਿਵਾਰ ਜੋ ਕਿ ਦੱਸ ਰਿਹਾ ਹੈ ਕਿ ਕਿਸ ਤਰ੍ਹਾਂ ਦੇ ਨਾਲ ਉਹਨਾਂ ਨਾਲ ਐਡਾ ਵੱਡਾ ਧੋਖਾ ਹੋ ਗਿਆ ਕਿ ਇੱਕ ਪਾਸੇ ਤਾਂ ਵਿਆਹ ਦੀਆਂ ਤਿਆਰੀਆਂ ਚੱਲ ਰਹੀਆਂ ਨੇ, ਲਖਨਊ ਦੀ ਕੁੜੀ ਹੈ ਇਹ ਤੇ ਅੰਮ੍ਰਿਤਸਰ ਦੇ ਕੋਟ ਖਾਲਸੇ ਦਾ ਰਹਿਣ ਵਾਲਾ ਇਹ ਮੁੰਡਾ ਹੈ। ਇੱਥੇ ਉਸਨੇ ਵਿਆਹ ਕੇ ਪੈਰ ਪਾਣੇ ਸੀ, ਪਰ ਅੱਜ ਉਸਨੂੰ ਵਿਆਹ ਤੋਂ ਮਹਿਜ਼ 4 ਦਿਨ ਪਹਿਲਾਂ ਥਾਣਿਆਂ ਦੇ ਧੱਕੇ ਖਾਣੇ ਪੈ ਰਹੇ ਨੇ। ਇੱਥੇ ਆ ਕੇ ਉਸਨੂੰ ਇਨਸਾਫ ਦੀ ਲੜਾਈ ਲੜਨੀ ਪੈ ਰਹੀ ਹੈ ਕਿ ਜਿਸ ਮੁੰਡੇ ਨੇ ਉਸਦੇ ਨਾਲ ਹੱਥ ਫੜ ਕੇ ਐਂਗੇਜਮੈਂਟ ਕੀਤੀ, ਹੱਥਾਂ 'ਚ ਹੱਥ ਪਾ ਕੇ ਘੁੰਮਦਾ ਰਿਹਾ, ਫੋਨ ਤੇ ਦਿਨ ਰਾਤ ਗੱਲਾਂ ਕਰਦਾ ਰਿਹਾ, ਹਰੇਕ ਰਿਸ਼ਤੇ ਦੀਆਂ ਜਿਹੜੀਆਂ ਇੱਕ ਹੱਦਾਂ ਹੁੰਦੀਆਂ ਨੇ ਵਿਆਹ ਤੋਂ ਪਹਿਲਾਂ ਦੀਆਂ, ਉਹ ਪਾਰ ਕਰ ਲਈਆਂ ਗਈਆਂ ਜੋ ਕੁੜੀ ਦੇ ਇਲਜ਼ਾਮ ਨੇ, ਤਾਂ ਅੰਤ ਨੂੰ ਉਹ ਮੁੱਕਰ ਨਹੀਂ ਸਕਦਾ, ਉਸ ਨੂੰ ਮੇਰੇ ਨਾਲ ਵਿਆਹ ਕਰਵਾਉਣਾ ਚਾਹੀਦਾ ਹੈ। ਇਸ ਪੂਰੀ ਘਟਨਾ ਤੋਂ ਬਾਅਦ ਹੋਰ ਕੀ ਕੁਝ ਮੰਗ ਕੁੜੀ ਦੇ ਮੂੰਹੋਂ ਸੁਣ ਲੈਂਦੇ ਹਾਂ ਕੀਤੀ ਗਈ ਹੈ ਤੇ ਨਾਲ ਹੀ ਇਸ ਪੂਰੇ ਮਾਮਲੇ ਨੂੰ ਲੈ ਕੇ ਕੀ ਇਨਸਾਫ ਹੋਵੇਗਾ ਜਾਣਦੇ ਹਾਂ।
ਸਰ, ਮੈਂ ਯੂਪੀ ਤੋਂ ਰਹਿਣ ਵਾਲੀ ਹਾਂ, ਪਲੀਆ ਕਲਾਂ ਖੀਰੀ, ਲਖੀਮਪੁਰ ਜ਼ਿਲ੍ਹਾ।
ਹਾਂਜੀ, ਕੀ ਮਾਮਲਾ ਸਰ ਇਹ?
ਸਰ, ਮੇਰੀ ਇੰਗੇਜਮੈਂਟ ਹੁੰਦੀ ਆ ਅੰਮ੍ਰਿਤਸਰ 12 ਜੂਨ ਨੂੰ ਕੋਟ ਖਾਲਸਾ, Siraj Queens hotel, Queens road hotel ਦਾ ਨਾਮ ਆ ਸਿਰਾਜ।
ਕਿਹਦੇ ਨਾਲ? ਕਿਸ ਮੁੰਡੇ ਨਾਲ?
ਮੁੰਡਾ ਆ ਦੇਖ ਸਕਦੇ ਆ ਤੁਸੀਂ, ਤਸਵੀਰਾਂ ਤੁਹਾਡੇ ਸਾਹਮਣੇ ਨੇ।
ਨਾਮ ਕੀ?
ਕੀ ਨਾਮ ਕੀ ਲੜਕੇ ਦਾ?
ਮੁੰਡੇ ਦਾ ਨਾਮ ਅਜਮਿੰਦਰ ਸਿੰਘ ਸੰਧੂ।
ਠੀਕ ਹੈ। ਅਰੇਂਜ ਮੈਰਿਜ ਹੋਈ ਸੀ ਜਾਂ ਲਵ ਮੈਰਿਜ ਹੈਗੀ ਤੁਹਾਡੀ?
ਕੀ ਹੋਇਆ ਹੁਣ?
ਅਰੇਂਜ ਮੈਰਿਜ ਹੋਈ ਸੀਗੀ।
ਠੀਕ ਹੈ।
ਥੱਲੇ ਜਾ। ਹੁਣ ਕੀ ਹੋਇਆ ਤੁਹਾਡੇ ਨਾਲ?
ਸਰ, ਹੁਣ ਮੁੰਡੇ ਨੇ ਮੈਨੂੰ ਚੀਟ ਕੀਤਾ ਆ। ਲਖਨਊ ਤੱਕ ਮੈਨੂੰ ਮਿਲਣ ਆਉਂਦਾ ਰਿਹਾ ਆ, ਅੰਮ੍ਰਿਤਸਰ ਵੀ ਮੈਂ ਉਹਨੂੰ ਮਿਲਣ ਆਉਂਦੀ ਰਹੀ ਆ। ਮੈਂ ਨਾਲ ਫਿਜ਼ੀਕਲ ਰਿਲੇਸ਼ਨ ਬਣਾਇਆ, ਮੈਂ ਪ੍ਰੈਗਨੈਂਸੀ ਸਫਰ ਕੀਤੀ ਆ। ਮੁੰਡਾ ਹੁਣ ਬੈਕ ਸਟੈਪ ਕਰ ਰਿਹਾ ਕਿ ਮੈਂ ਵਿਆਹ ਨਹੀਂ ਕਰਨਾ।
ਵਜ੍ਹਾ?
ਮੁੰਡਾ ਕਿੱਥੋਂ ਦਾ ਰਹਿਣ ਵਾਲਾ ਹੈ?
ਮੁੰਡਾ ਕੋਟ ਖਾਲਸਾ ਦਾ ਰਹਿਣ ਵਾਲਾ, ਅੰਮ੍ਰਿਤਸਰ।
ਅੰਮ੍ਰਿਤਸਰ ਦਾ ਰਹਿਣ ਵਾਲਾ।
ਹਾਂਜੀ।
ਵਜ੍ਹਾ ਕੀ ਹੈ ਜੀ ਨਾ ਕਰਨ ਦੀ ਗੱਲ?
ਸਰ, ਵਜ੍ਹਾ ਜੋ ਉਹਦੀਆਂ ਨੀਡਸ ਸੀਗੀਆਂ ਉਹਦੀਆਂ ਪੂਰੀਆਂ ਹੋ ਗਈਆਂ, ਹੁਣ ਮੇਰੇ ਤੋਂ ਬੈਕ ਸਟੈਪ ਕਰ ਰਿਹਾ ਵਾ।
ਕਿੰਨੀ ਕੁ ਵਾਰ ਮਿਲੇ ਤੁਸੀਂ ਉਹਨਾਂ ਨੂੰ?
ਕਾਫੀ ਵਾਰ ਮਿਲਦੇ ਰਹੇ ਮੈਨੂੰ।
ਵਿਆਹ ਤੋਂ ਪਹਿਲਾਂ ਹੀ ਰਿਲੇਸ਼ਨ ਬਣੇ ਨੇ?
ਹਾਂਜੀ, ਵਿਆਹ ਤੋਂ ਪਹਿਲਾਂ। ਹਾਂਜੀ, ਰਿਲੇਸ਼ਨ ਬਣਿਆ, ਫਿਜ਼ੀਕਲ ਰਿਲੇਸ਼ਨ ਬਣਿਆ। ਮੈਂ ਪ੍ਰੈਗਨੈਂਸੀ ਸਫਰ ਕੀਤੀ, ਉਹਨਾਂ ਨੇ ਮੈਨੂੰ ਕਿਟ ਖਵਾਈ ਆ ਤੇ ਮੈਨੂੰ ਬਹੁਤ ਜ਼ਿਆਦਾ ਟਾਰਗੇਟ ਕੀਤਾ, ਹਰਾਸਮੈਂਟ ਕੀਤੀ ਆ।
ਜੀ।
ਸੋ ਮੈਨੂੰ ਸੁਣ ਨਹੀਂ ਰਹੇ ਮੇਰਾ ਸਹੁਰਾ ਪਰਿਵਾਰ।
ਹੁਣ ਕੀ ਹੋਇਆ ਵਿਆਹ ਕਿੰਨੀ ਤਰੀਕ?
ਮੇਰਾ 8 ਜਨਵਰੀ ਦਾ ਵਿਆਹ ਆ। ਮੈਂ ਚਾਹੁੰਦੀ ਆ ਕਿ ਇਸ ਜਿਹੜੀ ਮੇਰੀ ਡੇਟ ਫਿਕਸ ਆ, ਮੇਰੀ ਇਹੀ ਡੇਟ ਤੇ ਵਿਆਹ ਹੋਣਾ ਚਾਹੀਦਾ। ਮੈਂ ਇਸ ਚੀਜ਼ ਤੇ ਇਨਸਾਫ ਮੰਗਦੀ ਹਾਂ।
ਲੜਕਾ ਪਰਿਵਾਰ ਵਾਲੇ ਕੀ ਕਹਿ ਰਹੇ?
ਲੜਕਾ ਪਰਿਵਾਰ ਬਾਰੇ ਬੈਕ ਸਟੈਪ ਕਰ ਰਿਹਾ ਕਿ ਅਸੀਂ ਵਿਆਹ ਨਹੀਂ ਕਰਨਾ।
ਲੜਕਾ ਕਿੱਥੇ ਹੈਗਾ ਇਸ ਟਾਈਮ?
ਲੜਕਾ ਉਹਨਾਂ ਨੇ ਫਰਾਰ ਕਰਤਾ ਆ, ਜਾਣ ਕੇ ਕੀਤਾ। ਉਹਨਾਂ ਨੂੰ ਪਤਾ ਸਾਡਾ ਲੜਕਾ ਕਿੱਥੇ ਆ। ਮੈਂ ਚਾਹੁੰਦੀ ਆ ਕਿ ਉਹ ਆਪਣਾ ਲੜਕਾ ਥਾਣੇ 'ਚ ਪੇਸ਼ ਕਰਨ।
ਇਸ ਬਾਰੇ ਤੁਸੀਂ ਕੰਪਲੇਂਟ ਕੀਤੀ ਪੁਲਿਸ ਅਧਿਕਾਰੀ ਕਿਸੇ ਨੂੰ?
ਹਾਂਜੀ, ਕੀਤੀ ਆ।
ਤੇ ਪੁਲਿਸ ਵੱਲੋਂ ਕੀ ਐਕਸ਼ਨ ਲਿਆ ਗਿਆ?
ਪੁਲਿਸ ਵੱਲੋਂ ਐਕਸ਼ਨ ਲਿਆ ਜਾ ਰਿਹਾ ਕਿ ਉਹ ਆਪਣਾ ਮੁੰਡਾ ਪੇਸ਼ ਕਰਨ। ਅਗਰ ਮੁੰਡਾ ਪੇਸ਼ ਨਹੀਂ ਕਰਦੇ ਤੇ ਅਸੀਂ ਉਹਨਾਂ ਤੇ ਪਰਚੇ ਦਰਜ ਕਰਾਂਗੇ।
ਕਿੰਨੀ ਤਰੀਕ ਨੂੰ ਵਿਆਹ ਰੱਖਿਆ ਤੁਹਾਡਾ?
ਮੇਰਾ 8 ਜਨਵਰੀ ਦਾ ਵਿਆਹ ਜੀ।
ਕੀ ਸਮਝਦੇ ਜੇ ਅਗਰ ਨਾ ਆਇਆ ਤੇ ਕਿੰਨੀ ਦੀ ਬਦਨਾਮੀ ਸਮਝਦੇ ਜੀ ਪਰਿਵਾਰ?
ਬਹੁਤ ਬਦਨਾਮੀ ਸਮਝਦੇ ਆ। ਮੇਰੇ ਫਾਦਰ ਸਾਹਿਬ ਹਾਰਟ ਅਟੈਕ ਦੇ ਮਰੀਜ਼ ਨੇ। ਮੈਂ ਇਨਸਾਫ ਚਾਹੁੰਦੀ ਹਾਂ ਕਿ ਮੈਨੂੰ ਇਨਸਾਫ ਦਿਵਾਇਆ ਜਾਵੇ।
ਕਿੰਨੇ ਕੁ ਪੈਸੇ ਲਾਤੇ ਹੁਣ ਤਾਈਂ ਤੁਸੀਂ ਰਿਜ਼ੋਰਟ 'ਚ ਵਗੈਰਾ?
ਅਸੀਂ ਜਦ ਮੇਰੀ ਇੰਗੇਜਮੈਂਟ ਹੋਈ ਸੀ, ਮੇਰਾ 5-6 ਲੱਖ ਰੁਪਏ ਉਦੋਂ ਲੱਗ ਗਿਆ ਸੀ। ਹੁਣ ਵੀ ਮੈਂ 15 ਲੱਖ ਦੇ ਨੀਚੇ ਆ ਗਈ ਹਾਂ।
ਸਮਝਦੇ ਕਿ ਤੁਹਾਡੇ ਨਾਲ ਧੋਖਾ ਕੀਤਾ ਜਾ ਰਿਹਾ ਜੀ?
ਧੋਖਾਧੜੀ ਕੀਤੇ, ਵਿਆਹ ਦਾ ਝਾਂਸਾ ਦੇ ਕੇ ਮੈਨੂੰ ਮੁੰਡੇ ਨੇ ਯੂਜ਼ ਕੀਤਾ, ਮੇਰੇ ਨਾਲ ਧੋਖਾਧੜੀ ਕੀਤੀ ਆ।
ਕੀ ਚਾਹੁੰਦੇ ਹੋ ਤੁਸੀਂ ਜੇ ਨਹੀਂ ਮਿਲਦਾ ਇਨਸਾਫ?
ਮੈਂ ਇਨਸਾਫ ਚਾਹੁੰਦੀ ਹਾਂ। ਮੈਂ ਪੂਰੇ ਪਰਿਵਾਰ ਨੂੰ ਮੈਨੂੰ ਇਨਸਾਫ ਚਾਹੀਦਾ ਆ। ਮੈਂ ਪੂਰੇ ਪਰਿਵਾਰ ਤੇ ਪਰਚੇ ਕਰਾਉਣੇ ਚਾਹੁੰਦੀ ਹਾਂ। ਮੈਂ ਆਪਣਾ ਹੱਕ ਲੈਣਾ ਚਾਹੁੰਦੀ ਹਾਂ।
ਤੇ ਲੜਕਾ ਕੰਮ ਕੀ ਕਰਦਾ ਜੀ?
ਮੁੰਡੇ ਦੀ ਫਾਈਲ ਲੱਗੀ ਹੋਈ ਆ ਬਾਹਰ ਦੀ, USA ਦੀ।
ਮੁੰਡੇ ਨਾਲ ਬਾਅਦ ਚ ਹੋਈ ਗੱਲ ਤੁਹਾਡੀ ਹੁਣ?
ਹਾਂਜੀ, ਮੁੰਡੇ ਨਾਲ ਮੇਰੀ ਗੱਲਬਾਤ ਹੁੰਦੀ ਰਹੀ ਆ। ਇਹਨਾਂ ਨੇ ਜਾਣ ਕੇ ਮੁੰਡਾ ਫਰਾਰ ਕੀਤਾ ਆ। ਮੁੰਡੇ ਨੇ ਮੈਨੂੰ ਆਖਿਆ ਸੀਗਾ ਕਿ ਮੈਨੂੰ ਦਸੰਬਰ ਤੱਕ ਦਾ ਟਾਈਮ ਦੇ ਦੇ, ਮੈਂ ਵਿਆਹ ਕਰਾਵਾਂਗਾ ਤੇਰੇ ਨਾਲ, ਮੈਨੂੰ ਆਪਣੇ ਪੈਰਾਂ ਤੇ ਸਟੈਂਡ ਹੋ ਲੈਣ ਦੇ, ਮੈਂ ਤੇਰੇ ਨਾਲ ਖੜਾਂਗਾ। ਮੇਰੇ ਕੋਲ ਹਰ ਚੀਜ਼ ਦੇ ਪ੍ਰੂਫ ਪਏ ਆ। ਮੈਨੂੰ ਕੋਈ ਵੀ ਪ੍ਰੂਫ ਸਾਹਮਣੇ ਲੈ ਕੇ ਆਉਣਾ ਪਏਗਾ, ਮੈਂ ਲੈ ਕੇ ਆਵਾਂਗੀ।
ਤੁਹਾਡੇ ਜੋ ਜਿਹੜੀ ਸੂਰ ਨੇ ਤੁਹਾਡੇ ਨਾਲ ਰਿਲੇਸ਼ਨ ਬਣਾਉਂਦਾ ਰਿਹਾ,
ਮੇਰੇ ਕੋਲ ਰਿਕਾਰਡਿੰਗ ਵਗੈਰਾ ਸਭ ਕੁਝ ਪਿਆ ਹੈ।
ਕੀ ਹੈ ਰਿਕਾਰਡਿੰਗ ਦੇ ਵਿੱਚ ਬੋਲ ਰਿਹਾ?
ਰਿਕਾਰਡਿੰਗ ਦੇ ਵਿੱਚ ਜੋ ਵੀ ਪ੍ਰੈਗਨੈਂਸੀ ਨੂੰ ਲੈ ਕੇ ਗੱਲਾਂ ਆ, ਪ੍ਰੈਗਨੈਂਸੀ ਕਿੱਟ ਨੂੰ ਲੈ ਕੇ ਗੱਲਾਂ, ਇਹ ਸਭ ਗੱਲਾਂ ਕਰ ਰਹੇ ਆ।
ਹੋਟਲ ਦੇ ਵਿੱਚ ਵੀਡੀਓ?
ਹਾਂਜੀ, ਹੋਟਲ ਦੇ ਵਿੱਚ ਵੀਡੀਓਜ਼ ਹੈਗੀਆਂ ਆ। ਹੋਟਲ ਲਖਨਊ ਦੇ ਵਿੱਚ ਰਮਾਂਡਾ ਹੋਟਲ ਮੈਨੂੰ ਮਿਲਣ ਆਏ ਆ। ਅੰਮ੍ਰਿਤਸਰ ਦੇ ਵਿੱਚ ਕਿਉਂਸ ਕੁਮਾਰ ਹੋਟਲ ਆ, ਉੱਥੇ ਮੈਨੂੰ ਮਿਲੇ ਆ।
ਮੇਰਾ ਨਾਮ ਅਰਸ਼ਦੀਪ ਆ, ਰਹਿਣ ਵਾਲੇ ਅਸੀਂ ਡਿਸਟ੍ਰਿਕਟ ਲਖੀਮਪੁਰ ਦੇ ਹਾਂ।
ਜੀ, ਯੂਪੀ ਦੇ ਜੀ।
ਹਾਂਜੀ, ਯੂਪੀ ਦੇ।
ਕੀ ਮਾਮਲਾ ਸਾਰਾ
ਹਾਂਜੀ ਮਾਮਲਾ ਇਹ ਜਿੱਦਾਂ ਵਿਆਹ ਇੱਥੇ ਇੰਗੇਜਮੈਂਟ ਕੀਤੀ ਸੀ ਸਿਸਟਰ ਦੀ, ਭੈਣ ਦਾ ਲਵਪ੍ਰੀਤ ਕੌਰ ਹੀ ਨੇਮ।
ਕੀ ਨਾ ਪੈਂਦਾ? ਜੀ ਜੀ।
ਤੇ ਫਿਰ ਉਸ ਤੋਂ ਬਾਅਦ ਹੁਣ ਇਨਕਾਰ ਕਰ ਰਹੀ ਆ ਮੁੰਡੇ ਦੀ ਫੈਮਿਲੀ।
ਕੀ ਨਾ ਮੁੰਡੇ ਦਾ, ਕਿੱਥੇ ਹੋਈ ਜਾਂਦੀ ਜੀ?
ਅਜਵਿੰਦਰ, ਇੱਥੋਂ ਦਾ ਕੋਟ ਖਾਲਸੇ ਦਾ ਆ। ਇਨਕਾਰ ਕਰਨ ਦੇ ਹੁਣ ਉਹਦੀ ਫੈਮਿਲੀ ਕਹਿ ਰਹੇ ਮਤਲਬ ਵਿਆਹ ਨਹੀਂ ਕਰਨਾ ਹੈ।
ਅਸੀਂ ਵਿਆਹ ਨਹੀਂ ਕਰਨਾ,
ਹੁਣ ਵਿਚੋਲਨ ਨੇ ਮੰਗਾਂ ਕੀਤੀਆਂ ਸੀਗੀਆਂ, ਕਹਿਣ ਦੀਆਂ ਮੰਗਾਂ ਹੀ ਪੂਰੀਆਂ ਨਹੀਂ ਕਰ ਪਏ, ਫਿਰ ਉਹ ਭੜਕਾਉਣ ਲੱਗ ਗਈ, ਫਿਰ ਚਿੱਕੜ ਸਾਰਾ ਸੁੱਟਣ ਲੱਗ ਗਈ ਫਿਰ।
ਅਸੀਂ ਉਹਦੀਆਂ ਮੰਗਾਂ ਨਹੀਂ ਪੂਰੀਆਂ।
ਤੁਹਾਡੀ
ਸਾਨੂੰ ਇਨਸਾਫ।
ਹਾਂਜੀ
ਭੈਣ ਕਹਿ ਰਹੀ ਕਿ ਵਰਤਿਆ ਵੀ ਹੈ ਮੁੰਡੇ ਨੇ ਕਰ ਲਿਆ।
ਹਾਂਜੀ ਹਾਂਜੀ, ਯੂਜ਼ ਕਰਕੇ ਛੱਡਿਆ ਹੈ। ਇਸ ਕਰਕੇ ਸਾਨੂੰ ਇਨਸਾਫ ਚਾਹੀਦਾ ਹੈ।
ਹਾਂਜੀ,
ਹੱਥ ਜੋੜ ਕੇ ਬੇਨਤੀ ਆਈ ਹੈ ਸਾਡੀ।
ਕਿੰਨੇ ਚ ਪੈਸੇ ਲਾਤੇ ਹੁਣ ਤਾਈਂ?
ਹਾਂ, 15 ਤੋਂ 20 ਲੱਖ ਰੁਪਏ ਖਰਚਾ ਹੋ ਚੁੱਕਿਆ ਹੈ ਪੂਰਾ।
ਕਿੰਨੀ ਤਰੀਕ ਨੂੰ ਵਿਆਹ ਸੀ?
8 ਜਨਵਰੀ ਦਾ ਹੈ। ਰਿਜ਼ੋਰਟ ਬੁੱਕ ਨੇ, ਕਾਰਡ ਸਾਰੇ ਵੰਡੇ ਗਏ ਨੇ। ਹੁਣ ਜਿਹੜੀ ਬੇਇੱਜ਼ਤੀਆਂ ਬਦਨਾਮੀਆਂ ਜਿਹੜੀਆਂ ਹੋਣੀਆਂ ਆ, ਪਾਪਾ ਮੇਰੇ ਹਾਰਟ ਦੇ ਮਰੀਜ਼ ਨੇ, ਇੰਨੀਆਂ ਬੇਇੱਜ਼ਤੀਆਂ ਸਹਿ ਨਹੀਂ ਸਕਦੇ।
ਸਾਡੀ ਬਹੁਤ ਬਦਨਾਮੀ ਆ,
ਸਾਨੂੰ ਇਨਸਾਫ ਚਾਹੀਦਾ।
ਇਨਸਾਫ।
ਕੀ ਆਪਦਾ ਧੋਖਾ ਹੋਇਆ ਤੁਹਾਡਾ?
ਹਾਂਜੀ, ਧੋਖਾਧੜੀ ਹੋਈ ਹੈ ਸਾਡੇ ਨਾਲ। ਹਾਂਜੀ।
ਉਹਨਾਂ ਦੀ ਤਫਤੀਸ਼ ਚੱਲ ਰਹੀ ਹੈ ਜੀ।
ਕਿਸ ਨਾਮ ਤੋਂ ਆਈ ਸੀ?
ਹਾਂਜੀ, ਲਵਪ੍ਰੀਤ ਕੌਰ ਵੱਲੋਂ ਆਈ ਹੈ ਕੰਪਲੇਂਟ, ਬਲਦੇਵ ਸਿੰਘ ਪੁੱਤਰ ਤੇ ਆਈ ਹੈ ਜਿਸ ਅਜਵਿੰਦਰ ਸਿੰਘ।
ਅਜਿੰਦਰ।
ਕੰਪਲੇਂਟ ਕੀ ਹੈਗੀ ਜੇ?
ਕੀ ਮਾਮਲਾ ਦੱਸਿਆ ਜੀ?
ਹੈਂ?
ਕੰਪਲੇਂਟ ਕੀ ਹੈਗੀ ਜੇ ਦੱਸ ਦਿਓ।
ਇਹਨਾਂ ਦੀ ਅੰਗੇਜਮੈਂਟ ਹੋਈ ਹੋਈ ਸੀ ਦੋਵਾਂ ਦੀ, ਤੇ ਹੁਣ ਉਹ ਵਿਆਹ ਤੋਂ ਮੁੱਕਰਦੇ ਪਏ ਨੇ ਲੜਕੇ ਵਾਲੇ, ਕਿ ਕੁੜੀ ਦੇ ਗਲਤ ਐਲੀਗੇਸ਼ਨ ਲਾਉਣ ਡੇ ਨੇ, ਪਰ ਉਹਨਾਂ ਕੋਲ ਕੋਈ ਪ੍ਰੂਫ ਨਹੀਂ ਹੈਗਾ।
ਹਾਂਜੀ। ਕੌਣ? ਠੀਕ ਹੈ। ਲੜਕਾ ਕਿੱਥੋਂ ਦਾ ਰਹਿਣ ਵਾਲਾ ਸੀ?
ਲੜਕਾ ਇੱਧਰ ਦਾ ਕੋਟ ਖਾਲਸਾ ਦਾ ਜੀ, ਅੰਮ੍ਰਿਤਸਰ ਦਾ।
ਅੰਮ੍ਰਿਤਸਰ ਦਾ ਰਹਿਣ ਵਾਲਾ। ਤੇ ਲੜਕੀ?
ਯੂਪੀ ਦੀ।
ਤੇ ਇਹਨਾਂ ਦਾ ਕੋਈ ਵਿਆਹ ਕਦੋਂ ਦਾ ਰੱਖਿਆ ਹੋਇਆ ਸੀ?
ਮੈਂ 8 ਤਰੀਕ ਲੜਕੀ ਦੱਸ ਰਹੀ, 8 ਤਰੀਕ ਦਾ ਰੱਖਿਆ ਹੋਇਆ ਵਿਆਹ। ਉਸ ਤੋਂ ਪਹਿਲਾਂ ਹੀ ਹੁਣ ਇਹਨਾਂ ਨੇ ਜਵਾਬ ਦੇ ਦਿੱਤਾ।
ਲੜਕੀ ਨੇ ਵੀ ਇਲਜ਼ਾਮ ਲਾਇਆ ਕਿ ਮੇਰੇ ਨਾਲ ਰਿਲੇਸ਼ਨ ਬਣਾਏ ਨੇ ਜੀ, ਫਿਜ਼ੀਕਲ ਰਿਲੇਸ਼ਨ ਬਣਾਏ ਨੇ, ਪਰ ਹੁਣ ਉਹਨੂੰ ਯੂਜ਼ ਕੀਤਾ, ਉਸ ਤੋਂ ਬਾਅਦ ਨਾ ਕੀਤੀ ਵਿਆਹ ਤੋਂ ਜੀ।
ਨਹੀਂ, ਉਹਦੀ ਤਫਤੀਸ਼ ਚੱਲ ਰਹੀ ਹੈ ਜੀ, ਜੋ ਸਾਹਮਣੇ ਆਵੇਗਾ ਉਹਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਊਗੀ ਜੀ।
ਕੋਈ ਵੀਡੀਓ ਦਿਖਾਈਆਂ ਇਹਨਾਂ ਨੇ ਤੁਹਾਨੂੰ?
ਨਹੀਂ, ਵੀਡੀਓ ਨਹੀਂ ਦਿਖਾਈ ਮੈਨੂੰ ਕੋਈ।
ਕੀ ਪੁਲਿਸ ਵੱਲੋਂ ਹੈ ਜੀ?
ਹਾਂਜੀ, ਜੋ ਦੋਸ਼ੀ ਹੋਊਗਾ ਉਹਦੇ ਖਿਲਾਫ ਕਾਰਵਾਈ ਕੀਤੀ ਜਾਊਗੀ, ਪਰਚਾ ਦਰਜ ਕੀਤਾ ਜਾਊਗਾ ਜੋ ਬਣਦੀ ਹੋਏਗੀ।
ਤੁਹਾਡੇ ਵੱਲੋਂ ਕੀ ਕਾਰਵਾਈ?
ਹਾਂਜੀ, ਹੋਟਲ ਦੇ ਵਿੱਚ ਵੀਡੀਓਜ਼ ਹੈਗੀਆਂ ਆ। ਹੋਟਲ ਮੈਂ ਨਾਲ ਫਿਜ਼ੀਕਲ ਰਿਲੇਸ਼ਨ ਬਣਾਇਆ, ਮੈਂ ਪ੍ਰੈਗਨੈਂਸੀ ਸਫਰ ਕੀਤੀ ਆ। ਮੁੰਡਾ ਹੁਣ ਬੈਕ ਸਟੈਪ ਕਰ ਰਿਹਾ ਕਿ ਮੈਂ ਵਿਆਹ ਨਹੀਂ ਕਰਨਾ। ਵਿਆਹ ਦਾ ਝਾਂਸਾ ਦੇ ਕੇ ਮੈਨੂੰ ਮੁੰਡੇ ਨੇ ਯੂਜ਼ ਕੀਤਾ। ਮੇਰਾ 8 ਜਨਵਰੀ ਦਾ ਵਿਆਹ ਆ। ਮੈਂ ਚਾਹੁੰਦੀ ਆ ਕਿ ਇਸ ਜਿਹੜੀ ਮੇਰੀ ਡੇਟ ਫਿਕਸ ਆ, ਮੇਰੀ ਇਹੀ ਡੇਟ ਤੇ ਵਿਆਹ ਹੋਣਾ ਚਾਹੀਦਾ। ਮੈਂ ਇਸ ਚੀਜ਼ ਤੇ ਇਨਸਾਫ ਮੰਗਦੀ ਹਾਂ।